ਹਾਂ, ਮੈਂ ਕਹਿੰਦੀ ਤੇਰੇ ਪਾਪਾ ਭੱਜੀ ਆਈ, ਭੱਜੀ ਆਈ, ਪੱਤਰ ਚੀਰ ਲਊਗਾ ਉਹ ਭੱਜੀ।
ਇੱਧਰ ਆਉਣੇ ਭਾਈ। ਉਹ ਸਾਗ ਭਾਈ ਲੋਹੜੀ ਟੱਪੀ ਨੂੰ ਤਾਂ ਖਾਸਾ ਚਿਰ ਹੋ ਗਿਆ। ਬਾਹਲਾ ਤੋੜੋਗੇ ਤੁਸੀਂ ਸਾਗ।
ਦੋ ਦੋ ਚੀਰਨੀ ਤੋੜਾਂਗੇ ਬਾਈ।
ਦੋ ਦੋ ਤਾਂ ਕਿਹੜਾ ਇੱਕ ਇੱਕ ਚੀਜ਼ ਨਹੀਂ ਤੋੜ ਲਓ, ਇੱਕ ਇੱਕ ਦੀ ਪਾਲਕ ਦੀ ਪਾ ਲਿਓ। ਐ ਨਾ ਘਰੋਂ ਤੈਨੂੰ ਪਤਾ ਲੜ ਪੈਂਦੇ ਨੇ, ਦੇਖ ਵੀ ਬੁੱਢੀਆਂ ਸਾਗ ਲੈ ਜੂ ਤੋੜ ਕੇ।
ਚੱਲ।
ਹੁਣ ਮੈਂ ਤੁਹਾਨੂੰ ਸਿਆਣੀਆਂ ਬੇਨੇ ਨੂੰ ਕੀ ਕਹਾਂ? ਤੋੜ ਲਓ ਭਾਈ। ਅਰੇ ਭਾਗ ਸਾਗ ਰੂੜੀ ਦਾ ਨਹੀਂ ਭਾਗਦਾ ਹੈ। ਹੈਂ?
ਤੇ ਉੱਥੇ ਤੇਰੇ ਪਾਪਾ ਹੈ ਨਹੀਂਗਾ, ਫਿਰ ਉਹਨੇ ਕੁਝ ਕਿਹਾ ਨਹੀਂਗਾ? ਤੇ ਨਾਲੇ ਆਪਣਾ ਦਿਹਾੜੀਆ ਤੀਗਾ, ਉਹਨੇ ਵੀ ਨਹੀਂ ਕੁਝ ਕਿਹਾਗਾ। ਅੱਛਾ, ਅੱਜ ਫਿਰ ਮੈਂ ਹੀ ਕਰਦੀ ਆ ਇਹਨਾਂ ਨਾਲ, ਮੈਂ ਹੀ ਕਰਦੀ ਆ ਇਹਨਾਂ ਦਾ ਨਵੇੜੇ ਇਹਨਾਂ ਦੇ। ਆਏ ਨਹੀਂ ਇਹ ਲੋਟ ਆਉਂਦੀਆਂ ਹੈਗੀਆਂ, ਰੋਜ਼ ਹੀ ਜਾ ਵੜਦੀਆਂ ਨੇ ਖੇਤ ਤੇ ਇਹ। ਲੈ ਮੌਜਾਂ ਨਾਲ ਹੀ ਸਾਗ ਤੋੜਦੀਆਂ ਫਿਰਦੀਆਂ ਨੇਗੀਆਂ, ਉਹ ਪੱਕੀ ਪਈ ਆ ਗਈ, ਸੋਲਿਆਂ ਨੂੰ ਟਾਟਾਂ ਲੱਗ ਰਹੀਆਂ ਨੇਗੀਆਂ। ਹੈਂ, ਇਹਨਾਂ ਨੂੰ ਸੰਗ ਸ਼ਰਮ ਨੀ ਨੀ ਭੈਣੇ, ਤੁਹਾਨੂੰ ਕਿਹਨੇ ਕਿਹਾ ਸਾਗ ਤੋੜਨ ਨੂੰ?
ਪੁੱਛ ਕੇ ਤੋੜਾ ਭੈਣੇ ਦੋ ਚੀਰਨੀਆਂ
ਕਿਹਨੂੰ ਪੁੱਛ ਕੇ ਤੋੜੇਗਾ?
ਆ ਖੇਤ ਵਾਲੇ ਭਾਈ।
ਖੇਤ ਵਾਲੇ ਦੀ ਕਿੱਥੇ ਚੌਧਰਦਾਰੀ ਚੱਲਦੀ ਹੈਗੀ ਹੈ?
ਮੈਨੂੰ ਨੀ ਪਤਾ ਚੌਧਰ ਦਾ ਕੀ ਚੱਲਦੇ ਤੇ ਕੀ ਚੱਲਦਾ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਪੱਕੀ ਪਈ ਆ ਗਿਆ, ਸੋਲੇ ਪੱਕੇ ਪਏ ਨੇਗੇ, ਤੂੰ ਸ- ਸਾਗ ਨੂੰ ਕਹਿਤਾ ਹੈ?
ਉਹ ਚੱਲ ਬੱਸ ਕਰੋ ਵੀ, ਬਹੁਤ ਚਿਰ ਹੋ ਗਿਆ ਤੋੜਦੀਆਂ ਨੂੰ ਤੁਹਾਨੂੰ।
ਇਹ ਬੋਲੀ ਜਾਂਦੀ ਆ ਹਨਾ,
ਬੋਲੀ ਜਾਂਦੀ ਆ, ਬੋਲਣਾ ਤਾਂ ਹੈਗੀ ਆਗਾ।
ਤਾਂ ਹੀ ਲੜਾ।
ਨਾ ਤੈਨੂੰ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਆਹ ਬੁੜੀਆਂ ਵਾੜ ਰੱਖੀਆਂ ਨੇ ਖੇਤ 'ਚ।
ਉਹ ਸ਼ਰਮ ਮੈਨੂੰ ਕਾਹਦੀ ਹੁਣ ਦੀ ਸ਼ਰਮ ਤਾਂ ਹੁਣ ਉਹ ਚੱਲ ਕੋਈ ਗੱਲ ਨਹੀਂ, ਥੋੜੀ ਘਣੇ ਤੋੜ ਲਿਆ।
ਨਾ ਮੇਰੀ ਗੱਲ ਸੁਣ, ਜਦੋਂ ਤਾਂ ਇਹਨਾਂ ਨੇ ਫਰੀ ਦਾ ਤਾਂ ਸਾਗ ਤੋੜਨੇ ਨੇ, ਕਦੇ ਲੱਕੜਾਂ ਤੋੜਨੀਆਂ ਨੇ, ਕਦੇ ਇਹਨਾਂ ਨੇ ਅਹ, ਨੀਰਾ ਉਹ ਕਰਨਾਗਾ, ਉਦੋਂ ਤਾਂ ਇਹ ਪਿੰਡਾਂ ਵਾਲੇ ਖੇਤ ਦਿਸ ਜਾਂਦੇ ਨੇ ਇਹਨਾਂ ਨੂੰ। ਤੇ ਜਦੋਂ ਇਹਨਾਂ ਨੇ ਨਰਮੇ ਚੁਗਣੇ ਹੁੰਦੇ ਨੇ ਤੇ ਕਣਕਾਂ ਵੱਢਣੀਆਂ ਨੇਗੀਆਂ, ਉਦੋਂ ਰਾਜਸਥਾਨਾਂ ਨੂੰ ਉੱਡ ਜਾਂਦੀਆਂ ਨੇਗੀਆਂ। ਸਾਡੇ ਅਸੀਂ ਐਵੇਂ ਆ।
ਉਹ ਬੱਸ ਕਰੋ ਭਾਈ, ਕਿਉਂ ਕਲੇਸ਼ ਕਰਾਉਣੀ ਹੋ?
ਬਾਹਰ ਨਿਕਲੋ ਭੈਣੇ ਇੱਥੋਂ, ਮੇਰੇ ਖੇਤ ਚੋਂ ਬਾਹਰ ਨਿਕਲ ਜਾਓ ਬਸ। ਜੇ ਤੁਸੀਂ ਨਰਮਾ ਕਪਾਹਾਂ ਜਿੱਥੇ ਚੁਗਦੀਆਂ ਨਾ, ਉੱਥੇ ਸਾਗ ਤੋੜੋ ਤੁਸੀਂ।
ਭੈਣੇ ਨੀ ਭੈਣੇ, ਤਾਂ ਬਾਹਲੀ ਲੜਾਕੀ ਆ ਕਿ ਕਿਉਂ ਤੁਸੀਂ ਵੜ ਰਹੀ ਹੋ ਵਿੱਚ?
ਨੀ ਭੈਣੇ, ਸਾਨੂੰ ਕੀ ਪਤਾ ਸੀਗਾ।
ਹਾਂ ਹਾਂ, ਤਾਂ ਤੁਹਾਨੂੰ ਪਤਾ ਨਹੀਂ ਹੈਗਾ ਗਾ, ਇੰਨੀ ਭੈੜੀ
ਲੈ
ਹੋਰ
ਹੈਗੀ ਇਹ, ਤੁਸੀਂ ਸਾਗ ਤੋੜੀ ਜਾਂਦੇ ਹੋ ਕਿ ਲੈ ਕੁੜਾ, ਫੇਰ ਕੀ ਹੋ ਗਿਆ ਜੇ ਦੋ ਚੀਰਨੀਆਂ ਸਾਗ ਦੀਆਂ ਤੋੜਨੀਆਂ, ਕੋਈ ਲੋੜ ਹੈਗਾ
ਨਾ ਤੂੰ ਵੀ ਇਹਨਾਂ ਦੀ ਮੇਰ ਕਰਾਉਣੀ ਆਗੀ। ਲੈ
ਮਾਜਣਾ ਨਹੀਂ ਹੈਗਾ
ਗਿਆ?
ਦੋ
ਭੋਰਾ ਵੀ।
ਹਾਂ, ਮਾਜਣਾ ਵੀ ਰੱਖਣਾ ਚਾਹੀਦਾ ਮਾੜਾ ਮੋਟਾ ਨੀ ਕੋਈ ਨੀ, ਤੇਰੇ ਬੰਦੇ ਨੂੰ ਪੁੱਛ ਕੇ ਤੋੜਿਆ ਇਹਨਾਂ ਨੇ, ਕਿਉਂ ਤੋੜਿਆਗਾ?
ਚੀਰਨੀਆਂ ਸਾਗ ਦੀਆਂ ਤੋੜਨੀਆਂ। ਐ ਥੋੜੀ ਕਰਦੇ ਹੁੰਦੇ ਨੇ ਕਿ ਵੀ ਨਰਮਾ ਪਕਾ। ਲੈ ਬੰਦਾ ਤਾਂ ਆਪ ਆ- ਨ- ਉਹ ਤੀਵੀਂ ਦਾ ਮਗਰ ਤੁਰਿਆ ਫਿਰਦਾਗਾ ਬੰਦਾ।
ਕੋਈ ਨੀ, ਫੇਰ ਕੀ ਹੋ ਗਿਆ? ਹਾਂ, ਨਾ ਨੀ ਭੈਣੇ, ਨਾ ਭੈਣੇ, ਤੂੰ ਤਾਂ ਬਾਹਲੀ ਉਹ ਆਂਗੀ।
ਹਾਂ ਹਾਂ, ਉਹਦੀ ਰੋਜ਼ ਹੀ ਤੀਵੀਂ ਨੂੰ ਕਦੇ ਅਹ, ਖੇਤ ਚ ਵਾੜ ਦੂਗਾ, ਕਦੇ ਕਿਤੇ, ਕਦੇ ਕਿਤੇ ਵਾੜ ਦੂਗਾ।
ਨਹੀਂ ਭੈਣੇ, ਇੰਨਾ ਨੀ ਉਹ ਵਹਿਮ ਨੀ ਕਰੀਦਾ ਹੁੰਦਾਗਾ।
ਕੋਈ ਨਾ, ਅੱਜ ਆ ਜਾ। ਚੱਲ ਭੈਣੇ, ਨਿਕਲੋ ਮੇਰੇ ਖੇਤ ਚੋਂ ਬਾਹਰ ਨਿਕਲੋ ਅੱਜ।
ਹਾਂ, ਕੋਈ ਨੀ, ਨਿਕਲ ਜਾਣਗੀਆਂ ਉਹਨਾਂ ਨੂੰ ਤਾਂ ਹਰੇਕ ਨਾਲ ਹੀ ਲੜਕਦੀ ਹੈਗੀ।
ਚੱਲ ਫੇਰ ਕੀ ਹੋ ਗਿਆ, ਸਾਗ ਦਾ ਭੋਰਾ ਹੀ ਆ। ਕੋਈ ਨਾ, ਅੱਜ ਮੈਂ ਅੱਜ ਆ ਜਾਣ ਦੇ ਇਹਨੂੰ ਘਰੇ, ਆ ਜਾਣ ਦੇ ਅੱਜ ਇਹਨੂੰ ਘਰੇ, ਮੈਂ ਕਰਦੀ ਆ ਇਹਦੇ ਨਾਲ ਗੱਲ ਇਹਦੇ ਨਾਲ।
ਹਾਂ, ਮਸਤੀ ਹੋਈ ਆ।
ਆ ਜਾਣ ਦੇ ਅੱਜ।
ਨੀ ਭੈਣੇ, ਨੀ ਭੈਣੇ, ਕਿਉਂ ਲੜੀ ਇੰਨਾ? ਉਹ ਸਾਡੇ ਕੰਮ ਧੰਦਾ ਕਰਦੀਆਂ ਨੇਗੀਆਂ।
ਹਾਂ,
ਹੈਂ, ਚੱਲ ਦੋ ਚੀਰਦੀਆਂ ਸਾਗ ਦੀਆਂ ਤੋੜਦੀਆਂ ਤੀ, ਫਿਰ ਕੀ ਲੋੜ ਆ ਗਿਆ ਤੀਗਾ? ਹੈਂ, ਚੱਲ ਤੂੰ ਚੁੱਪ ਕਰ ਜਾਂਦੀ, ਫਿਰ ਕੀ ਹੋ ਗਿਆ ਤੀ?
ਮੈਂ ਐ ਐ ਕਿਵੇਂ ਮੈਂ ਚੁੱਪ ਕਰ ਜਾਂਦੀ? ਦੇਖ, ਮੇਰੀ ਗੱਲ ਸੁਣ ਭੈਣੇ, ਦੇਖ, ਨਰਮਾ ਕਪਾਹਾਂ ਚੁਗਣ ਨੂੰ ਸੱਦਣ ਜਾਂਦੇ ਆ ਅਸੀਂ, ਅਸੀਂ ਬਾਹਰੋਂ ਪਿੰਡਾਂ ਚੋਂ ਲਿਆਉਣੇ ਆਗੇ ਹੈਂ।
ਨਹੀਂ ਚੱਲ ਕੋਈ ਨਹੀਂ ਭੈਣੇ। ਹਾਂ, ਉਹ ਤਾਂ ਖੈਰ ਠੀਕ ਆ, ਉਹ ਤਾਂ ਖੈਰ ਠੀਕ ਆ।
ਨਰਮਾ ਸਾਡਾ ਚੁਗਣ ਨਹੀਂ ਜਾਂਦੀਆਂ, ਉਦੋਂ ਇਹ ਰਾਜਸਥਾਨ ਚ ਭੱਜ ਜਾਂਦੀਆਂ ਨੇ ਜਾਂ ਇਹ ਹੋਰ ਪਿੰਡਾਂ ਚ ਵਗ ਜਾਂਦੀਆਂ ਨੇ ਗੀਆਂ।
ਹਾਂ ਹਾਂ, ਫੇਰ ਹੈ ਵੀ ਇਹਨਾਂ ਦੀ ਵੀ ਮਾੜੀ ਗੱਲ ਆ।
ਤੇ ਅਸੀਂ ਹਾਂ, ਤੇ ਤੂੰ ਮੇਰ ਜੀ ਨਾ ਭੈਣੇ ਵਾਲੀ ਲੈ।
ਹਾਂ, ਨਹੀਂ ਭੈਣੇ, ਕੋਈ ਨਹੀਂ, ਸਾਡਾ ਦੇਖ ਦੇਖ ਲੈ, ਮੇਰਾ ਹਜੇ ਉਵੇਂ ਜੁੱਕਰੀ ਪਿਆਗਾ। ਹੁਣ ਉਹਨਾਂ ਤੋਂ ਗੋਹਾ ਕੂੜਾ ਸਟਾਉਂਗੀ, ਪੋਚੇ ਪਾਚੇ ਲਾ ਜਾਂਦੀਆਂ ਨੇਗੀਆਂ, ਚੱਲ ਮੇਰੇ ਕੱਪੜਾ ਲੀੜਾ ਧੋ ਜਾਂਦੀਆਂ ਨੇ।
ਚੱਲ ਤੂੰ ਤਾਂ ਜਾ ਭੈਣੇ, ਤੇਰੇ ਤੇ ਮੈਨੂੰ ਕੋਈ ਗੁੱਸਾ ਨਹੀਂ ਹੈਗਾ ਗਾ।
ਹਾਂ, ਨਹੀਂ ਚੱਲ ਕੋਈ ਨਹੀਂ ਭੈਣੇ, ਤੇਰੇ ਮੂਹਰੇ ਹੱਥ ਬੰਨੇ, ਚੱਲ ਕੋਈ ਨਹੀਂ, ਬਾਹਰ ਹੁਣ ਨਾ ਲੜੀ ਉਹਨਾਂ ਨਾਲ ਤੇ ਆਪਦੇ ਘਰੇ ਨਾ ਕਲੇਸ਼ ਪਾਈ।
ਅੱਜ ਉਹਨੂੰ ਹਾਂ ਨਾ, ਉਹਨੂੰ ਆ ਜਾਣ ਦੇ ਅੱਜ ਭੈਣੇ, ਮੈਂ ਤਾਂ ਉਹਨੂੰ ਪੁੱਛ ਕੇ ਛੱਡੂ ਵੀ ਭਾਈ ਤੂੰ ਸਾਗ ਕਾਹਤੋਂ ਵਾਲਾ ਕਰਿਆਗਾ।
ਹੂੰ। ਨਹੀਂ ਚੱਲ ਕੋਈ ਨਹੀਂ ਭੈਣੇ, ਬੰਦਿਆਂ ਦੇ ਖੇਤਾਂ 'ਚ ਜੇ ਖੇਤ ਹੋਊਗਾ ਆਪਣੇ ਫੇਰ ਹੀ ਜਾਂਦੀਆਂ ਨੇਗੀਆਂ। ਹੈਂ,
ਕਿਵੇਂ ਰੌਲਾ ਜਿਹਾ ਪਾ ਰੱਖਿਆ ਹੈ?
ਆਹ ਸਾਗ ਦੇ ਪਿੱਛੇ।
ਜੇ ਸਾਗ ਤੋੜ ਲਿਆ, ਕੋਈ ਫਰਕ ਨਹੀਂ ਪੈਣ ਲੱਗਿਆ।
ਫਰਕ ਕਿਉਂ ਨਹੀਂ ਪੈਣ ਲੱਗਾਗਾ? ਪੱਕਣ ਹੋਈ ਪਈ ਆ ਸਰੋਂ ਹੁਣ, ਤੇ ਕਿੱਦੇ ਦੀ ਲੋਹੜੀ ਲੰਘੀ ਆ ਗਈ, ਤੇ ਹੁਣ ਸਰੋਂ ਹਜੇ ਬ- ਬਣੂਗੀ ਦੁਬਾਰੇ ਫੇਰ।
ਉਹ ਬੰਦਾ ਮੈਂ ਆ ਕਿ ਤੂੰ ਆ, ਪਹਿਲਾਂ ਇਹ ਦੱਸ ਮੈਨੂੰ। ਜੇ ਦੁੱਖ ਤੜਾ ਤਾਂ ਕੀ ਫਾਹਾ ਪੈ ਗਿਆ ਹੈ?
ਲੈ ਬੰਦਾ ਬੰਦਾ ਨਹੀਂ ਹੈਗਾ ਗਾ। ਹਾਂ, ਮੈਂ ਬੁੜੀਆਂ ਨੂੰ ਬਾ- ਮੈਂ ਬੁੜੀਆਂ ਨੂੰ ਖੇਤ ਦੇ ਵਿੱਚ ਵਾੜ ਕੇ ਰਾਜੀ ਨਹੀਂ ਹੈਗੀ ਗੀ।
ਤੇਰਾ ਘਰ ਦਾ ਕੰਮ ਤਾਂ ਘਰੇ ਕਰ ਲਿਆ ਕਰ, ਮੈਂ ਤੈਨੂੰ ਦੱਸਾਂ।
ਕਿਵੇਂ ਕਰ ਲਿਆ ਕਰਾਂ ਘਰੇ?
ਹਾਂ, ਕਿਉਂ ਬਾੜ ਨੂੰ ਤੇ ਕੀ ਕਰਤਾ ਉਹਨਾਂ ਨੇ?
ਤੂੰ ਫੇਰ ਐਵੇਂ ਵਾੜੇਗਾ ਖੇਤ ਦੇ ਵਿੱਚ। ਕੀ ਕਰਦਾ ਕਿਉਂ? ਤੇ ਫਿਰ ਤੇਰੀ ਰਾਏ ਨਾਲ ਹੀ ਬੜੀਆਂ ਨੇਗੀਆਂ ਉਹ।
ਅਰੇ ਨਾਲ ਵੀ ਤਾਂ ਮੈਨੂੰ ਪੁੱਛਿਆ ਅਗਲੇ ਨੇ।
ਪੁੱਛਿਆ ਨਾਲੇ ਨਾ ਪੁੱਛਿਆਗਾ।
ਗਾਹਾਂ ਗਾਹਾਂ ਮਾੜਾ ਮੋਟਾ ਜਾਣ ਪਛਾਣ ਦੀ ਸਾਡੀ।
ਚੱਲ ਆਪ ਬਾੜੀ ਜਾ, ਮੇਰੇ ਕੰਨਿਓ ਘਰੇ ਵਾੜ, ਮੇਰੇ ਕੰਨਿਓ ਖੇਤ ਵਾੜ, ਆਪਾਂ ਤਾਂ ਆਪਦੇ ਪੇਕਿਆਂ ਨੂੰ ਚੱਲੇ ਆਂਗੇ।
ਹਾਂ, ਮੇਰੇ ਕੋਲ ਖੁੰਡਾ ਵੱਧ ਬੋਲਦੀ ਹੈ ਜੀ। ਕਈ ਵਾਰੀ ਤੈਨੂੰ ਸਮਝਾਤਾ, ਚੁੱਪ ਹੀ ਨਹੀਂ ਕਰਦੀ ਤੂੰ।
ਹਾਂ,
ਸਿਰੇ ਸਿਰ ਜਾਂਦੀ ਹੈ ਚੜਦੀ ਹੋਇਆ ਕਿਤੇ ਬੰਦੇ ਨੇ ਮਾੜਾ ਮੋਟਾ ਬੋਲ ਵੀ ਸਾਰਾ ਚੱਪ ਚੱਪ ਕਰੀ ਜਾਂਦੀ ਹੈ।
ਹਾਏ ਬੋਲਾ ਪਈਆਂ, ਹਾਏ ਕਿੰਨੀਆਂ, ਹਾਏ ਖੇਡਣੀ ਆ ਜਾ ਆ ਜਾ ਆ ਜਾ, ਖੇਡੀ ਆਪਾਂ ਆਪਾਂ ਖੇਡੀਏ। ਆ ਜਾ ਆ ਜਾ, ਇੱਕ ਤੂੰ ਖੇਡ ਲੈ, ਇੱਕ ਤੂੰ ਲੈ ਲੈ, ਇੱਕ ਮੈਂ ਲੈ ਲੈ। ਤੂੰ ਬੀਬੀ ਨੂੰ ਨਾ ਦੱਸੀ ਜਾ ਕੇ। ਹਾਂ, ਇੱਕ ਬੀਬੀ ਨੂੰ ਦੱਸ ਨਹੀਂ, ਮੈਂ ਇਹਦੇ ਚ ਵਾਜਾ ਏ, ਇਹ ਮੈਂ ਬਾਜਾ, ਇਹਦੇ ਚ ਕੁਛ ਨਹੀਂ ਹੁੰਦਾ ਏ। ਬਾਜਾ ਦੇ ਇਹ ਬਾਜਾ ਬਾਜਾ ਇਹ
ਇਹ ਕੀ ਕਰੀ ਜਾਨੀ ਆ?
ਇਹਦੇ ਤੇ
ਹੈ, ਚਲਾ ਜਾ, ਸਿਰ ਬਾਹਾਂ ਤੇਰਾ ਕਿਵੇਂ ਜੁੰਡੇ ਖਲਿਆਰੇ ਨੇਗੇ।
ਮੈਂ ਨਹੀਂ ਖੇਡ ਲੈਂਦੇ।
ਖੜਿਓ, ਮਾਰੂ ਥਾਪੜਾ, ਤੂੰ ਤਪਾ ਰੱਖਿਆ ਮੈਨੂੰ, ਮੈਨੂੰ ਕਿੱਥੋਂ ਰੋਗ ਲੱਗਿਆਗਾ ਇਹ ਤੇਰਾ। ਖੜਿਓ ਖੜਿਓ, ਚੱਲ।
ਖੇਡਣ ਨਹੀਂ ਦਿੰਦੀ ਛੋਰਾ ਤੇ ਛਿਰਬਾਵਾ ਛਿਰਬਾਵਾ ਓਏ ਗਾਲੇ ਤੂੰ
ਚੂਆਂ ਪੈਰੀਆਂ ਨੇ ਗਈਆਂ ਗਾਹਾਂ ਤੇਰੇ ਸਿਰ
ਸਾਰਾ ਸਾਰਾ ਦਿਨ ਕਰੀ ਜਾਂਦੀ।
ਆ ਕੰਗਾ।
ਓਏ ਸਾਰਾ ਦਿਨ ਕਰੀ ਜਾਂਦੀ ਸਿਰ ਬਾਹਾਂ ਛੱਤ ਸਿਰ ਤੇ ਕੀ ਆ ਗਿਆ ਮੇਰੇ? ਓਏ ਸਾਰਾ ਛੱਡ ਦੇ।
ਹਾਏ ਮੈਂ ਮਰ ਜਾ,
ਕਮਲੀ ਹੋ ਰਹੀ ਹੈਗੀ।
ਫਿਰ ਜੰਗਾਂ ਜਿਹਾ ਕਰਦੇ ਹੋਈ ਆ, ਭਰਦੀ ਆ।
ਹਾਂ, ਤਾਂ ਹੀ ਤਾਂ ਕਹਿੰਦੇ ਆ, ਦੇਖ ਤਾਂ ਸਹੀ ਕੀ।
ਸਹੀ ਗੱਲ ਆ ਭੈਣੇ, ਆਪਾਂ ਨੂੰ ਪੈ ਗਈ ਸੀ ਹਨਾ।
ਹਾਂ, ਤਾਂ ਹੀ ਤਾਂ ਕਹਿੰਦੇ ਹਾਂ ਵੀ ਚੱਲ ਅਗਲਾ ਬ- ਬਾਣ ਚ ਹੀ ਜਾਂਦਾ ਹੁੰਦਾ, ਹੋਰ ਆਪਣੇ ਕਿਹੜਾ ਘਰੇ ਜ਼ਮੀਨਾਂ ਨੇ ਜਾਂ।
ਜੱਟ ਜੀ ਮੇਰਾ ਦੇ ਖੇਤ ਚੋਂ ਜਾਂਦੇ ਆ ਸਾਗ ਨੂੰ। ਕਹੇ ਜੀ ਹੈਗੀ। ਉਹ ਦੇਖ ਲੈ ਵੱਡੀ ਕੁੜੀ ਕਿਵੇਂ ਬਣੀ ਫਿਰਦੀ ਆ।
ਹਾਂ, ਕਿਵੇਂ ਬਣੀ ਫਿਰਦੀ ਹੈਗੀ, ਕਿਵੇਂ ਕਮਲੀ ਹੋ ਰਹੀ ਹੈਗੀ।
ਨਹੀਂ ਭੈੜੀ ਆ ਹਨਾ, ਬਾਹਲੀ ਭੈੜੀ ਆ ਭੈਣੇ।
ਹੋਰ
ਹਾਂ, ਨਾ ਨੀ ਭੈਣੇ, ਤਾਂ ਹਰੇਕ ਨਾਲ ਲੜਦੀ ਹੈਗੀ, ਹਰੇਕ ਨਾਲ ਕਹਾਂ ਕੋਈ ਆ।
ਕਰਦਾ ਕੋਈ ਆ, ਭਰਦਾ ਕੋਈ ਆ।
ਹਾਂ, ਇਹ ਤਾਂ ਭੈਣੇ ਹਾਂ ਮਾੜੀ ਗੱਲ ਆ ਗਈ ਇਹ ਤਾਂ ਹਨਾ, ਐ ਕਰਦੀ ਆ ਅਗਲਿਆਂ ਨਾਲ ਤੇ ਤਾਂ ਹੀ ਆਪਦੇ ਨਾਲ ਬਣੀ ਜਾਂਦੀਆਂ ਨੇ ਗੀਆਂ।
ਆ ਦੇਖ ਲੈ ਜਵਾਕੜੀ ਤੇ ਪਈ ਜਾਂਦੀ। ਹੋਰ ਪਾਣੀ ਬਣੀ ਜਾਂਦੀਆਂ ਨਾ। ਹੁਣ ਇਹਦਾ ਇਲਾਜ ਲੂਜ ਤਾਂ ਹੋ ਜੂ।
ਹੂੰ, ਆ ਜਾ ਨੀ ਭੈਣੇ, ਕੀ ਪਤਾ ਭੈਣੇ, ਆ ਚੱਲੀਏ ਪਤਾ।
ਹੁਣ ਕਿਤੇ ਪਾਗਲਖਾਨੇ ਨੇ ਛੱਡਣੀ ਪਈ ਜੇ।
ਛੱਡਣੀ ਪੈ, ਸੰਗਲ ਸੁੰਗਲ ਲਾਉਣੇ ਪੈਣਗੇ ਇਹਦੇ ਤਾਂ। ਹਾਂ, ਤਾਂ ਹੀ ਤਾਂ ਕਹਿੰਦੇ ਸੰਗਲ ਸੁੰਗਲ ਲਾਉਣੇ।
ਮੈਂ ਮਰ ਜਾ, ਕਿਹਦਾ ਸਰਾਪ ਲੱਗ ਗਿਆ? ਕਿੱਧਰ ਬਾਹਰ ਨਾ ਵਗ ਜੇ ਕਿਤੇ। ਚੱਲ ਪੁੱਤ ਮੈਂ ਆਪੇ ਸੰਭਲ ਨਾ, ਠੰਡਾ ਪਾਣੀ ਆਗਾ। ਕਿਹਦਾ ਸ਼ਰਾਪ ਲੱਗ ਗਿਆ ਸਾਨੂੰ?
ਹਟ ਜਾ ਨਾ, ਹਟ ਜਾ ਬੀਬੀ।
ਚੱਲ ਚੱਲ ਅੱਜ ਬੈਠ ਤੇ ਤੇਰੇ ਸਿਰ ਕਰਾਂ ਕਿਵੇਂ ਕਰ ਰੱਖਾਗਾ ਸਿਰ।
ਬੀਬੀ, ਆ ਕੀ ਆ?
ਨਹੀਂ ਇਹ ਤਾਂ ਗੱਚ ਪਾਉਣ ਵਾਲੀ ਹੋ ਗਈ।
ਦੇ ਦੇ ਪਾਲਾ।
ਹਾਂ ਮੈਂ ਮਰ ਜਾ, ਮੇਰੀ ਧੀ ਨੂੰ ਕਿਹਦਾ ਨਜ਼ਰ ਲੱਗ ਗਈ, ਕਿਹਦੀ ਨਜ਼ਰ ਲੱਗ ਗਈ?
ਹਾਏ ਆ ਕੀ? ਹਾਏ ਆ ਕੀ ਆ? ਆ ਕੀ ਇਹਦੇ? ਆ ਕੀ ਆ? ਇਹਦੇ ਚ ਖਾ ਚੀਜ਼ੀ ਆ।
ਹੈਂ ਆਹੋ ਚੀਜੀ ਐ ਕਰ, ਐ ਬਹਿ ਜਾ ਪੁੱਤ, ਮੈਂ ਤੇਰੇ ਸਿਰ ਪਾਉਣੀ ਆ ਚੰਗਾ।
ਮੈਂ ਸਿਆਣਾ ਪੁੱਤ ਬਣ ਗਿਆ।
ਹਾਂ ਹਾਂ ਤੂੰ ਸਿਆਣਾ ਪੁੱਤਾ ਮੇਰਾ, ਬਾਹਲਾ ਸਿਆਣਾ ਗਾ।
ਦੇਖੋ ਉਦੋਂ ਨੂੰ ਖਲਾਉਣਗੇ।
ਹੈਂ
ਆ ਕੌਣ ਆਇਆ ਸੀ? ਆਪਣੇ ਪਪੜੀ ਪਾ ਕੇ ਲਿਆ ਗਿਆ ਪਿੱਛੇ ਦੇ ਅੱਗੇ ਲੈ ਪਪੜੀ ਪਾ ਕੇ ਕਮਲੀ ਵਾਲੇ ਲੈ ਲੈ ਲੈ।
ਹੈਂ ਕੋਈ ਨਾ ਕੋਈ ਨਾ ਪੁੱਤ। ਹਾਂ ਤਾਂ ਤੈਨੂੰ ਮੈਂ ਨਾ ਸੋਹਣੇ ਸੋਹਣੇ ਗੁੱਤ ਵਾਟਣ ਲਿਆ ਕੇ ਦੇਵਾਂਗੀ ਚੰਗਾ।
ਚਲ ਚੀਜ਼ੀ ਤਾਂ ਹੈ ਨੀ। ਆ ਕੀ ਕਰਦਾ ਮੇਰੇ? ਆਇਆ ਕਰ।
ਨਾ ਪੁੱਤ ਐ ਕਿਉਂ ਕਰਦੀ ਆ? ਹੈਂ ਛੋਲਿਆਂ ਦਾ ਸਾਗ ਆਗਾ ਇਹ, ਖਾ ਲਾ ਖਾ ਲਾ, ਮੈਂ ਲੈ ਕੇ ਆਈ ਆ ਤੇਰੇ ਵਾਸਤੇ।
ਹੈ ਆ ਕੀ ਆ? ਮੈਂ ਖਾ ਲਾ? ਨਾ, ਮੈਂ ਮੈਂ ਪਸ਼ੂ ਆ?
ਲਾ ਚਲੋ ਨਾ ਖਾ, ਚੱਲ ਚੱਲ ਐਂ ਕਰ ਲੈ, ਤੇਰੇ ਸਿਰ ਬਾਹਾਂ ਤੇਰਾ ਚੰਗਾ।
ਖਾ ਲਾ।
ਹਾਂ ਆਪਾਂ ਐਂ ਕਰਾਂਗੇ, ਆਪਾਂ ਆਪਾਂ ਫਿਰ ਜੂਆਂ ਤਾਂ ਤੇਰੇ ਇੰਨੀਆਂ ਇੰਨੀਆਂ ਪੈ ਰਹੀਆਂ ਨੇ ਗੀਆਂ।
ਹੂੰ ਖੁਰਕ ਹੁੰਦੀ ਆ।
ਓਹੋ ਹੂੰ ਓਹੋ ਹੂੰ ਬਾਹਲੀਆਂ ਜੂਆਂ ਪਾ ਰੱਖੀਆਂ ਨੇ। ਸਾਰਾ ਦਿਨ ਤਾਂ ਪਸ਼ੂਆਂ ਦੇ ਥੱਲੇ ਨੀ ਗੋਹਾ ਚੱਕਣੋਂ ਹਟਦੀ ਹੈਗੀ ਗੀ ਵੀ ਕਿਸੇ ਵੇਲੇ ਹਟ ਜੇ।
ਦੇਖੀ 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 ਦੇਖੀ,
ਹਾਂ ਹਾਂ
ਉੱਡਦਾ ਦੇਖੀ।
ਹਾਂ ਉੜਦਾਗਾ। ਲੈ ਪੁੱਤ ਲੈ ਦੇਖੀ ਦੋ ਕੁ ਜੂਆਂ ਫੜਦਾ ਮੈਂ। ਏ ਮੈਂ ਮਰ,
ਆ ਦੇਖੀ, ਫੇਰ ਆ ਗਿਆ ਨਿੱਕਾ ਜਿਹਾ। ਕੀ ਆ ਇਹ?
ਇਹਦਾ ਨਿੱਕਾ ਜਿਹਾ ਉਹ ਆਗਾ ਸਵਾਟਰ ਆਗਾ ਇਹ। ਆਪਾਂ ਇਹ ਕਿਸੇ ਦੇ ਆਉਂਦਾਗਾ, ਇਹ ਆ ਪਿਆਗਾ ਚੰਗਾ।
ਇਹ ਏਦਾਂ ਕਿ ਕਿਹਦੇ ਹੁੰਦਾ?
ਹਾਂ ਤੇ ਐਂ ਕਰ, ਹਾਂ ਬਹਿ ਜਾ ਉਰੇ, ਐਂ ਬਹਿ। ਮੈਂ ਮਰ ਜਾ, ਪਤਾ ਨਹੀਂ ਐ ਐ ਹਾਈ ਪੁੱਤ ਬਹਿ ਜਾ। ਕੀ ਕਰੀਏ, ਇਹਨੂੰ ਛੱਡ ਕੇ ਆਵਾਂਗੇ ਪਾਗਲਖਾਨੇ 'ਚ ਛੱਡ ਕੇ ਆਵਾਂਗੇ। ਕੀ ਕਿਸੇ ਨੇ ਖਵਾਤਾ? ਜੈ ਵੱਢਣੀ ਨੇ ਉਹਨੇ ਖਵਾਇਆ। ਉਹ ਰਾਣੀ ਮਾਰੀ ਨੇ ਖੇਤ 'ਚ ਫਿਰਦੀ ਤੀ ਜਿਹੜੀ ਸਾਡੇ 'ਚ।
ਤੂੰ ਬਹਿ, ਮੈਂ ਗੱਡੀ ਚਲਾ।
ਹਾਂ ਆ ਜਾ ਪੁੱਤ, ਖੜੀ ਹੋ, ਆ ਜਾ, ਖੜੀ ਹੋ, ਆ ਜਾ, ਤੇਰੇ ਪਿਓ ਨੂੰ ਕਹੂੰਗੀ ਮੈਂ।
ਆੜਿਆ ਉਰੇ ਆ, ਉਰੇ ਆ।
ਹੁਣ ਤੂੰ ਆ ਜੀ ਚੰਗਾ।
ਆ ਆਪਾਂ ਖੇਡੀਏ। ਆੜਿਆ ਆ, ਆਪਾਂ ਖੇਡੀਏ।
ਨਾ ਮਾਰਦੀ ਕਿਵੇਂ, ਤੇਰੀ ਭੈਣ ਆ ਗਈ ਛੋਟੀ।
ਕੀ ਕਰੀ ਜਾਂਦੇ ਹੋ?
ਆ ਕੁੜੀ ਦੇ ਮਾਰੀ ਜਾਂਦੀ ਆ ਛੋਟੀ ਦੇ ਲਾ।
ਕਿਉਂ, ਕੀ ਹੋਇਆ?
ਹੋਰ
ਆ ਕੌਣ ਆ ਭਾਈ ਜਾ?
ਕੀ ਹੋਇਆ ਕੁੜੀਏ ਤੈਨੂੰ?
ਕੌਣ ਆ ਤੂੰ?
ਹੈਂ?
ਕੌਣ ਆ ਬੀਬੀ?
ਹੈਂ ਪਾਪਾ ਪੁੱਤ ਤੇਰਾ ਆਏ ਕਿ ਕੋਈ ਨਹੀਂ ਹੁੰਨੀ ਆਗੀ, ਕੋਈ ਨਾ।
ਹਮ,
ਹੋਰ ਪਾਪਾ ਤੇਰਾ ਹੀ ਨਹੀਂ ਕਹਿੰਦੇ।
ਫਿਰ ਆਏ ਤਾਂ ਆਏ ਬੋਲਦੇ ਹੁੰਦੇ ਪਾਪੇ।
ਕੋਈ ਨਾ, ਕੁਛ ਨਹੀਂ ਬੋਲਦਾ ਤਾਂ ਤੈਨੂੰ ਪਿਆਰ ਨਾਲ ਬੋਲਦਾਗਾ, ਉਹ ਤਾਂ ਤੇਰਾ ਇੰਨਾ ਮੋਹ ਕਰਦਾਗਾ।
ਆਪਾਂ ਖੇਡੀਏ।
ਬਸ ਬਹਿ ਜਾ ਬਸ।
ਥੋਲਾ ਥੂਲਾ ਪਵਾ ਲੈਂਦੀ ਕਿਤੋਂ।
ਕੀ ਪਤਾ ਜਿਹੜੀਆਂ ਆਉਂਦੀਆਂ ਨੇ ਖੇਤ ਚ, ਉਹ ਕਰ ਕਰਕੇ ਛਿੱਟ ਕੇ ਜਾਂਦੀਆਂ ਨੇ ਜੈ ਵੱਢੜੀਆਂ ਕੁਛ ਬਾੜ ਲਾਣਾ ਖੇਤ ਚ ਉਹਨਾਂ ਨੂੰ।
ਖੇਤ 'ਚ ਤੁਸੀਂ ਕੀ ਲੈਣ ਗਏ ਤੇ ਦੂਰ ਆ?
ਸਾਨੂੰ ਹੁਣ ਆਪਦੇ ਖੇਤ ਚ ਜਾਣਾ ਨਹੀਂ ਹੈਗਾ ਗਾ ਹੁਣ ਅਸੀਂ।
ਸੁਣ।